ਸਤਿ ਸ਼੍ਰੀ ਅਕਾਲ ਭੈਣੋ, ਅੱਜ ਆਪਾਂ ਤੁਹਾਨੂੰ ਮਾਰਕਿੰਗ ਦੱਸਾਂਗੇ। ਵੀਹ ਇੰਚ ਜਿਹੜੀ ਇਹਦੀ ਚੈਸਟ ਹੈਗੀ ਹੈ ਤੇ ਅਠੱਤੀ ਇੰਚ ਜਿਹੜੀ ਇਹਦੀ ਲੈਂਥ ਹੈਗੀ ਹੈ। ਸਭ ਤੋਂ ਪਹਿਲਾਂ ਕੀ ਕਰਨਾ, ਆਪਾਂ ਲੈਂਥ ਦੀ ਮਾਰਕਿੰਗ ਕਰਨੀ ਹੈ। ਅਠੱਤੀ ਇੰਚ, ਅਠੱਤੀ ਇੰਚ ਹੈਗੀ ਹੈ ਨਾ, ਤੇ ਇਹਦੇ ਵਿੱਚ ਆਪਾਂ ਤਿੰਨ ਇੰਚ ਜਿਹੜੇ ਐਕਸਟਰਾ ਲੈਣੇ ਆ ਪਲੱਸ ਕਰਕੇ, ਜਿਹੜਾ ਕਿ ਥੱਲੇ ਜਿਹੜਾ ਜਾਏਗਾ ਘੇਰਾ ਫੋਲਡ ਕਰਨ ਨੇ, ਤੇ ਹਾਫ ਇੰਚ ਜਿਹੜਾ ਉੱਪਰ ਜਿਹੜਾ ਸੀਨ ਦੇ ਵਿੱਚ ਆਉਂਦਾ ਹੈ। ਠੀਕ ਹੈ ਜੀ। ਹੁਣ ਆਪਾਂ ਕੀ ਕਰਾਂਗੇ? ਲੈਂਥ ਦੀ ਮਾਰਕਿੰਗ ਕਰ ਲਾਂਗੇ। Then ਆਪਾਂ ਕੀ ਕਰਨਾ ਵਾ? ਇਹਦਾ ਆਪਾਂ ਲੈਣਾ ਹੈ ਤੀਰਾ, ਜੋ ਕਿ ਆਪਾਂ ਇੱਥੇ ਲਿਆ ਹੋਇਆ ਹੈ ਸੱਤ ਇੰਚ। ਠੀਕ ਹੈ ਜੀ, ਸੱਤ ਇੰਚ ਤੀਰਾ ਲਿਆ ਹੈ। Then then ਆਪਾਂ ਇੱਥੋਂ ਮਾਰਕਿੰਗ ਕਰਨੀ ਹੈ ਇੱਧਰ ਨੂੰ। ਇੱਥੋਂ ਆਪਾਂ ਨਿਸ਼ਾਨ ਲਾਉਣਾ ਹੈ ਸਾਢੇ ਸੱਤ ਤੇ, ਜਾਂ ਆਪਾਂ ਸਵਾ ਸੱਤ ਤੇ ਲਗਾ ਸਕਦੇ ਹਾਂ। ਠੀਕ ਹੈ ਜੀ। ਇੱਥੇ ਮਾਰਕਿੰਗ ਕਰਕੇ ਆਪਾਂ ਇੱਥੇ ਸੱਤ ਇੰਚ ਲਿਆਏ, ਇੱਥੇ ਆਪਾਂ ਸੱਤ ਇੰਚ ਨਹੀਂ ਲੈਣਾ। ਇੱਥੇ ਆਪਾਂ ਕੀ ਕਰਾਂਗੇ? ਆਹ ਵਾਲੀ ਮਾਰਕਿੰਗ ਆਪਾਂ ਸਾਢੇ ਛੇ ਤੇ ਕਰਾਂਗੇ। ਆਹ ਜਿਹੜੀ ਮਾਰਕਿੰਗ ਆਪਣੀ ਤਿਰਛੀ ਜਾਂਦੀ ਹੈ। ਠੀਕ ਹੈ ਜੀ। ਫਿਰ ਆਪਾਂ ਕੀ ਕਰਾਂਗੇ? ਚੈਸਟ ਦੀ ਮਾਰਕਿੰਗ ਕਰਾਂਗੇ। ਜਿੱਦਾਂ ਚੈਸਟ ਵੀਹ ਹੈ, ਆਪਾਂ ਉਹਦਾ ਲਵਾਂਗੇ ਹਾਫ। ਇੱਥੇ ਆਪਾਂ ਲਵਾਂਗੇ ਦਸ ਇੰਚ। ਆਹ ਜਿਹੜੀ ਮਾਰਕਿੰਗ ਇੱਥੇ ਆਪਾਂ ਦਸ ਇੰਚ ਤੇ ਲਾਈ ਹੈ। ਠੀਕ ਹੈ ਜੀ। ਹੁਣ ਆਪਾਂ ਕੀ ਕਰਾਂਗੇ? ਇੱਥੇ ਆਹ ਚੀਜ਼ ਦਾ ਹਾਫ ਕਰ ਲਾਂਗੇ ਇੰਚ ਟੇਪ ਦੇ ਨਾਲ। ਇੱਥੇ ਮਾਰਕਿੰਗ ਲੱਗ ਗਈ ਨਾ ਆਪਣੀ। ਹੁਣ ਆਪਾਂ ਇੱਥੋਂ ਇੱਥੋਂ ਤੱਕ ਲਵਾਂਗੇ ਇੱਕ ਇੰਚ, then ਇੱਥੋਂ ਇੱਥੋਂ ਤੱਕ ਲਵਾਂਗੇ ਦੋ ਇੰਚ। ਜਿਹੜੀ ਇੱਕ ਇੰਚ ਵਾਲੀ ਹੈ ਉਹ ਫਰੰਟ ਦੀ ਮਾਰਕਿੰਗ ਹੁੰਦੀ ਹੈ, ਤੇ ਜਿਹੜੀ ਦੋ ਇੰਚ ਵਾਲੀ ਹੈ ਉਹ ਜਿਹੜੀ ਬੈਕ ਪਾਰਟ ਜਿਹੜਾ ਹੁੰਦਾ ਆਪਣਾ, ਉਹਦੀ ਕਟਿੰਗ ਹੁੰਦੀ ਹੈ। ਠੀਕ ਹੈ ਜੀ। ਫਰੰਟ ਪਾਰਟ ਦੀ ਆਪਾਂ ਕਟਿੰਗ ਆਹ ਵਾਲੀ ਮਾਰਕਿੰਗ ਤੋਂ ਚੱਕਣੀ ਹੈ, ਜਿਹੜੀ ਆਪਾਂ ਸੈਂਟਰ ਪੁਆਇੰਟ ਕੱਢਿਆ ਸੀ। ਠੀਕ ਹੈ ਜੀ। ਇੱਥੋਂ ਆਪਾਂ ਐਵੇਂ ਗੁਲਾਈ ਦੇਵਾਂਗੇ। ਇਹਦੇ ਵਿੱਚ ਹਾਫ ਇੰਚ ਇੱਧਰ ਜਾਣ ਦੀ ਲੋੜ ਨਹੀਂ ਪੈਂਦੀ ਆਪਾਂ ਨੂੰ। ਨਾਰਮਲ ਜਦੋਂ ਕਟਾਈ ਕਰਦੇ ਹਾਂ, ਹਾਫ ਇੰਚ ਇੱਧਰ ਜਾਣੀ ਜਦੋਂ ਆਹ ਲਾਈਨ ਸਟ੍ਰੇਟ ਹੁੰਦੀ ਹੈ। ਇਸ ਲਈ ਆਪਾਂ ਆਹ ਜਿਹੜੀ ਲਾਈਨ ਹੈ ਨਾ, ਇੱਧਰ ਨੂੰ ਕਰਤੀ ਹੈ ਹਾਫ ਇੰਚ, ਤਾਂ ਕਿ ਇੱਥੇ ਹਾਫ ਇੰਚ ਮਾਰਕਿੰਗ ਦੀ ਲੋੜ ਨਾ ਪਵੇ। ਆਪਾਂ ਇੱਥੋਂ ਗੁਲਾਈ ਦੇ ਦਾਂਗੇ। ਆਹ ਜਿਹੜੀ ਗੁਲਾਈ ਜਿਹੜੀ ਆਪਣੀ ਚੈਸਟ ਦੀ ਮਾਰਕਿੰਗ ਹੈ, ਉੱਤੋਂ ਦੇਵਾਂਗੇ। ਠੀਕ ਹੈ ਜੀ। ਇਹ ਵਾਲੀ ਮਾਰਕਿੰਗ ਹੋ ਗਈ। ਫਿਰ ਆਪਾਂ ਮਾਰਕਿੰਗ ਕਰਾਂਗੇ ਇਹਦੀ ਜਿਹੜੀ ਸਾਈਡ ਲਾਈਨ ਹੁੰਦੀ ਹੈ, ਸਾਈਡ ਸੀਨ ਕਹਿ ਦਿੰਦੇ ਆਪਾਂ। ਠੀਕ ਹੈ ਜੀ। ਉਹ ਆਪਣੀ ਹੈਗੀ ਹੈ ਪੰਦਰਾਂ ਇੰਚ ਰੈਡੀ। ਆਪਾਂ ਹਾਫ ਇੰਚ ਜਿਹੜੀ ਉਹ ਵੱਧ ਰੱਖਾਂਗੇ। ਆਪਾਂ ਸਾਢੇ ਪੰਦਰਾਂ ਤੇ ਮਾਰਕਿੰਗ ਕੀਤੀ ਹੈ। ਨੈਕਸਟ ਆਪਾਂ ਲਗਾਵਾਂਗੇ ਕਮਰ ਦੀ ਮਾਰਕਿੰਗ। ਕਮਰ ਦੀ ਮਾਰਕਿੰਗ ਆਪਾਂ ਇੱਥੋਂ ਗੈਪ ਲਿਆ ਹੈ ਸਾਢੇ ਛੇ ਇੰਚ ਦਾ। ਠੀਕ ਹੈ ਜੀ। ਆ ਇੱਥੇ ਆਪਾਂ ਪਲੇਟ ਪਾਉਣੇ, ਇਸ ਲਈ ਆਪਾਂ ਹਾਫ ਇੰਚ ਜਿਹੜਾ ਵੱਧ ਲੈਣਾ ਹੈ। ਇਹ ਜਿਹੜਾ ਆਪਣਾ ਅਠਾਰਾਂ ਇੰਚ ਸੀਗਾ, ਤੇ ਇਹ ਆਪਾਂ ਸਾਢੇ ਨੌਂ ਜਾਂ ਪੌਣੇ ਦਸ ਤੇ ਹੀ ਮਾਰਕਿੰਗ ਕਰਾਂਗੇ, ਕਿਉਂਕਿ ਆਪਣਾ ਹਾਫ ਇੰਚ ਜਿਹੜਾ ਇੱਥੇ ਆ ਜਾਏਗਾ। ਠੀਕ ਹੈ ਜੀ। Then ਆਪਾਂ ਹਿੱਪ ਦੇ ਨਿਸ਼ਾਨ ਲਾਵਾਂਗੇ। ਹਿੱਪ ਇਹਨਾਂ ਦੀ ਹੈਗੀ ਹੈ ਬਾਈ ਇੰਚ।
ਤੇ ਆਪਾਂ ਇੱਥੇ ਮਾਰਕਿੰਗ ਕਰ ਦਾਂਗੇ। ਇਹਦੇ ਵਿੱਚ ਆਪਾਂ ਨੂੰ ਹਾਫ ਇੰਚ ਵੱਧ ਲੈਣ ਦੀ ਲੋੜ ਨਹੀਂ, ਕਿਉਂਕਿ ਇੱਥੇ ਆਪਣੀ ਸੀਨ ਦੇ ਵਿੱਚ ਜਿਹੜਾ ਪਲੇਟ ਜਿਹੜਾ ਉੱਪਰ ਹੀ ਰਹਿ ਜਾਏਗਾ, ਇਸ ਲਈ ਆਪਾਂ ਇੱਥੇ ਪੂਰੀ ਪੂਰੀ ਮਾਰਕਿੰਗ ਕਰਾਂਗੇ। Then ਆਉਂਦੀ ਪਲੇਟ ਦੀ ਮਾਰਕਿੰਗ। ਪਲੇਟ ਇਹਨਾਂ ਦੇ ਪੈਣੇ ਰੈਡੀ ਹੈਗੀ ਆ ਦਸ ਤੇ, ਇਸ ਲਈ ਹਾਫ ਇੰਚ ਆਪਾਂ ਵੱਧ ਲਵਾਂਗੇ, ਠੀਕ ਹੈ ਜੀ, ਤਾਂ ਕਿ ਉਹ ਜਿਹੜਾ ਇੱਥੇ ਸੀਨ ਦੇ ਵਿੱਚ ਫੋਲਡਿੰਗ ਚ ਆਉਂਦਾ ਹੈ। ਇਹ ਆਪਾਂ ਸਾਢੇ ਦਸ ਤੇ ਮਾਰਕਿੰਗ ਲਾਵਾਂਗੇ। ਆ ਸਾਢੇ ਦਸ ਤੇ ਇੱਥੇ ਗੈਪ ਆਪਾਂ ਰੱਖਿਆ ਹੋਇਆ ਹੈ ਸਾਢੇ ਤਿੰਨ। Then ਲੰਬਾਈ ਇਹਦੀ ਹੈਗੀ ਹੈ ਸਾਢੇ ਸਾਢੇ ਸੱਤ ਦਾ ਪਲੇਟ ਹੈ, ਠੀਕ ਹੈ ਜੀ। ਮਾਰਕਿੰਗ ਕਰਕੇ ਇੱਥੇ ਵੀ ਸਾਢੇ ਤਿੰਨ ਦਾ ਗੈਪ, ਤੇ ਆ ਜਿਹੜਾ ਆਪਾਂ ਸਾਢੇ ਸੱਤ ਰੱਖਿਆ ਹੈ, ਇਹਨੂੰ ਆਪਾਂ ਹਾਫ ਕਰ ਲੈਣਾ ਇੰਚੀ ਟੇਪ ਦੇ ਨਾਲ, ਠੀਕ ਹੈ ਜੀ। ਜਿੰਨਾ ਵੀ ਆਇਆ ਆ ਲਾਈਨ ਤੋਂ ਹਾਫ ਇੰਚ ਉਧਰ ਤੇ ਹਾਫ ਇੰਚ ਇੱਧਰ, ਇਦਾਂ ਆਪਾਂ ਤ੍ਰਿਸ਼ਮਾ ਬਣਾ ਦੇਣਾ ਹੈ। ਜਦੋਂ ਇਹਨੂੰ ਫੋਲਡ ਕਰਾਂਗੇ ਇੱਕ ਸੀਨ ਤੇ ਉਵੇਂ ਹੀ ਲਾਈਨ ਪੈ ਜਾਏਗੀ, ਸੀਨ ਲੱਗ ਜਾਏਗੀ, ਜਿੱਦਾਂ ਵੀ ਲਾਈਨ ਲੱਗੀ ਹੈ, ਠੀਕ ਹੈ ਜੀ। ਐਵੇਂ ਕਰਨ ਨਾਲ ਕੀ ਹੁੰਦਾ ਹੈ ਕਿ ਜਿਹੜੀ ਆਪਣੀ ਪਲੇਟ ਦੀ ਸ਼ੇਪ ਹੈ ਐਗਜ਼ੈਕਟ ਸਹੀ ਆਉਂਦੀ ਹੈ, ਠੀਕ ਹੈ ਜੀ। I hope ਤੁਹਾਨੂੰ ਸਮਝ ਆ ਗਈ ਹੋਏਗੀ। ਤੇ ਜਿੰਨੀ ਵੀ ਆਪਾਂ ਇੱਕ ਪੁਆਇੰਟ ਰਹਿ ਗਿਆ, ਜਿੰਨੀ ਵੀ ਆਪਾਂ ਆਪਣਾ ਘੇਰਾ ਹੈ ਨਾ, ਉਸ ਤੋਂ ਡੇਢ ਇੰਚ ਵੱਧ ਜਿਹੜੀ ਮਾਰਕਿੰਗ ਕਰਨੀ ਹੈ ਇਧਰੋਂ ਚਾਕਾਂ ਫੋਲਡ ਕਰਨ ਨੂੰ, ਠੀਕ ਹੈ ਜੀ। I hope ਤੁਹਾਨੂੰ ਵਧੀਆ ਲੱਗਿਆ ਹੋਵੇਗਾ। ਜੇ ਫਿਰ ਵੀ ਕੋਈ ਤੁਹਾਡੇ ਕੋਲ ਪੁਆਇੰਟ ਹੋਵੇ, ਇੱਕ ਆਹ ਵਾਲਾ ਪੁਆਇੰਟ ਰਹਿ ਗਿਆ, ਸੌਰੀ ਸੌਰੀ, ਆ ਫਰੰਟ ਪਾਰਟ ਤੋਂ ਆਪਾਂ ਜਿਹੜਾ ਢਾਈ ਇੰਚ ਦੀ ਮਾਰਕ, ਸੌਰੀ, ਹਾਫ ਇੰਚ ਜਿਹੜਾ ਨੀਚੇ ਡਾਊਨ ਕੱਟ ਪਾਉਣੀ ਹੈ ਤਿਰਛਵੀਂ। ਇਹਦੇ ਨਾਲ ਕੀ ਹੈ, ਜਿਹੜਾ ਆਪਣਾ ਗਲਾ ਪਿੱਛੇ ਨੂੰ ਜਾਂਦਾ ਹੈ ਨਾ, ਉਹ ਨਹੀਂ ਜਾਏਗਾ, ਆਪਣਾ ਗਲਾ ਜਿਵੇਂ ਆਪਾਂ ਰੱਖਾਂਗੇ ਉਵੇਂ ਹੀ ਰਹੇਗਾ। Thank you ਜੀ, ਧੰਨਵਾਦ।